ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਮੈਂ ਤੁਹਾਨੂੰ ਆਪਣਾ ਉਪਾਅ ਦੱਸਣ ਤੋਂ ਪਹਿਲੇ ਇੱਕ ਗੱਲ ਸਮਝਾਉਣਾ ਚਾਹ ਰਹੀ ਹਾਂ ਕਿ ਅੱਜ ਕੱਲ੍ਹ ਦੀ ਲਾਈਫ ਵਿੱਚ ਸਭ ਦੀਆਂ ਪਰੇਸ਼ਾਨੀਆਂ ਤਾਂ ਇੱਕੋ ਹੀ ਹੈ। ਤੁਸੀਂ ਹਰ ਇੱਕ ਘਰ ਵਿੱਚ ਦੇਖੋ, ਘਰ ਘਰ ਦੀ ਇੱਕੋ ਹੀ ਕਹਾਣੀ ਹੈ, ਨਾਨਕ ਦੁਖੀਆ ਸਭ ਸੰਸਾਰ। ਸਾਰਿਆਂ ਦੇ ਹੀ ਘਰਾਂ ਵਿੱਚ ਦੇਖੋ ਧਨ ਦੀ ਕਮੀ, ਪੈਸਿਆਂ ਦੀ ਕਮੀ, ਕਲਾ ਕਲੇਸ਼, ਪਤੀ ਪਤਨੀ ਦੀ ਆਪਸ 'ਚ ਨਹੀਂ ਬਣਦੀ ਹੈ, ਜੌਬ ਨਹੀਂ ਲੱਗ ਰਹੀ ਹੈ, ਕਿਸੇ ਨੂੰ ਦਾ ਬਿਜ਼ਨਸ ਨਹੀਂ ਸਹੀ ਚੱਲ ਰਿਹਾ ਹੈ, ਬੱਚਿਆਂ ਦੀ ਪੜ੍ਹਾਈ ਦਾ ਫਿਕਰ ਹੈ, ਇਹ ਹੀ ਸਭ ਪਰੇਸ਼ਾਨੀਆਂ ਸਭ ਨੂੰ ਆ ਰਹੀਆਂ ਹਨ।
ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗੀ ਕਿ ਜਿਹੜਾ ਕੱਲ੍ਹ ਸਤਾਰਾਂ ਦਸੰਬਰ ਨੂੰ ਐਤਵਾਰ ਆ ਰਿਹਾ ਹੈ, ਬੜਾ ਹੀ ਵੱਡਾ ਐਤਵਾਰ ਮੰਨਿਆ ਜਾਂਦਾ ਹੈ। ਹਿੰਦੂ ਮਾਨਤਾ ਦੇ ਅਨੁਸਾਰ ਸ਼ੁਕਲ ਪਕਸ਼ ਦੀ ਪੰਚਮੀ ਤੇ ਜਿਹੜਾ ਐਤਵਾਰ ਪੈਂਦਾ ਹੈ, ਉਹ ਬੜਾ ਵੱਡਾ, ਬੜਾ ਹੀ ਮਹੱਤਵਪੂਰਨ ਹੁੰਦਾ ਹੈ। ਜਿਹੜੇ ਵੀ ਵਿਆਹੇ ਲੋਕ ਹਨ, ਉਹਨਾਂ ਦੇ ਵਿਆਹ ਵਿੱਚ ਪਰੇਸ਼ਾਨੀ ਆ ਰਹੀ ਹੈ, ਹੈ ਨਾ, ਜਿਸ ਤਰ੍ਹਾਂ ਕਿ ਹਸਬੈਂਡ ਨਹੀਂ ਸੁਣਦਾ ਹੈ। ਨਹੀਂ ਨਹੀਂ, ਖਾਲੀ ਹਸਬੈਂਡ ਨਹੀਂ ਸੁਣਦਾ ਹੈ ਇਹੀ ਪ੍ਰੋਬਲਮ ਨਹੀਂ ਹੁੰਦੀ ਹੈ, ਵਾਈਫ ਵੀ ਨਹੀਂ ਸੁਣਦੀ ਹੈ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਮੇਰੇ ਕੇਸਿਸ ਜਿਹੜੇ ਆ ਰਹੇ ਹਨ ਨਾ, ਮੈਂ ਦੇਖੇ ਹਨ ਕਿ ਵਾਈਫ ਨਹੀਂ ਸੁਣ ਰਹੀਆਂ ਹਨ ਹਸਬੈਂਡ ਦੀਆਂ, ਉਹ ਵੀ ਤੰਗ ਕਰ ਰਹੀਆਂ ਹਨ। ਇਹ ਸੀਰੀਅਲ ਦੇਖ ਕੇ ਨਾ ਇਹ ਏਕਤਾ ਕਪੂਰ ਪੂਰਾ ਸਤਿਆਨਾਸ਼ ਕਰ ਰਹੇ ਹਨ ਲੇਡੀਜ਼ ਦਾ। ਮਤਲਬ ਉਹ ਇੱਕ ਇਹ ਹਮੇਸ਼ਾ ਨਹੀਂ ਹੁੰਦਾ ਕਿ ਔਰਤ ਹੀ ਵਿਚਾਰੀ ਹੁੰਦੀ ਹੈ, ਠੀਕ ਹੈ, ਹਸਬੈਂਡ ਵੀ ਵਿਚਾਰਾ ਹੁੰਦਾ ਹੈ, ਉਸ ਦੀ ਵੀ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਜਿਨ੍ਹਾਂ ਨੂੰ ਦੇ ਘਰ ਵਿੱਚ ਵਾਈਫ ਨਹੀਂ ਸੁਣ ਰਹੀ ਹੈ ਜਾਂ ਹਸਬੈਂਡ ਨਹੀਂ ਸੁਣ ਰਿਹਾ ਹੈ, ਉਸ ਵਿੱਚ ਵੀ ਤੁਸੀਂ ਇਹ ਉਪਾਅ ਕਰੋਗੇ ਤਾਂ ਬੜਾ ਹੀ ਕਾਰਗਰ ਸਿੱਧ ਹੋਏਗਾ। ਜਾਂ ਜਿਹੜੇ ਬੱਚੇ ਕੁਆਰੇ ਹਨ, ਜਿਨ੍ਹਾਂ ਦੇ ਵਿਆਹ ਸ਼ਾਦੀ 'ਚ ਦੇਰੀ ਹੋ ਰਹੀ ਹੈ, ਉਹਨਾਂ ਵਾਸਤੇ ਵੀ ਇਹ ਵਿਆਹ ਇਹ ਉਪਾਅ ਬਹੁਤ ਹੀ ਵਧੀਆ ਹੋਏਗਾ।
ਲੇਕਿਨ ਇਹਨਾਂ ਪਰੇਸ਼ਾਨੀਆਂ ਦੇ ਜਿਹੜੇ ਉਪਾਅ ਨੇ, ਉਹ ਬੜੇ ਉਪਾਅ ਨੇ। ਹੁਣ ਹਰ ਹੁਣ ਪਤਾ ਨਹੀਂ ਹੁੰਦਾ ਕਿ ਕਿਸ ਨੂੰ ਕਿਹੜਾ ਉਪਾਅ ਕੰਮ ਕਰ ਜਾਏ, ਕਿਉਂਕਿ ਕਈ ਲੋਕ ਕਹਿੰਦੇ ਹੈ ਨਾ ਕਿ ਅਸੀਂ ਤਾਂ ਇਹ ਉਪਾਅ ਕੀਤਾ ਸੀ, ਸਾਨੂੰ ਤਾਂ ਇਹਦਾ ਫਲ ਨਹੀਂ ਮਿਲਿਆ। ਤਾਂ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਨੂੰ ਉਹੀ ਵਾਲੇ ਉਪਾਅ ਨਾਲ ਸਾਰਿਆਂ ਨੂੰ ਉਹਦਾ ਫਲ ਮਿਲ ਜਾਏ। ਸਭ ਦੇ ਅਲੱਗ-ਅਲੱਗ ਕਰਮ ਹੁੰਦੇ ਹਨ, ਆਪਣੇ ਗ੍ਰਹਿ ਜਿਹੜੇ ਹੁੰਦੇ ਹਨ ਉਹ ਅਲੱਗ-ਅਲੱਗ ਹੁੰਦੇ ਹਨ, ਤੇ ਕਿਸ ਨੂੰ ਕਿਹੜਾ ਉਪਾਅ ਕੰਮ ਕਰ ਜਾਵੇ ਪਤਾ ਨਹੀਂ ਹੁੰਦਾ ਹੈ। ਇਸ ਕਰਕੇ ਅਸੀਂ ਇੱਕੋ ਹੀ ਜਿਹੜੀਆਂ ਪ੍ਰੋਬਲਮ ਹੁੰਦੀਆਂ ਹਨ, ਉਹਦੇ ਅਲੱਗ-ਅਲੱਗ ਉਪਾਅ ਲੈ ਕੇ ਆਉਂਦੇ ਹਾਂ ਕਿ ਤੁਹਾਡੀ ਜਿਹੜੀਆਂ ਪਰੇਸ਼ਾਨੀਆਂ ਹੋਣ ਕਿਸੇ ਤਰ੍ਹਾਂ ਵੀ, ਉਹ ਤੁਹਾਡੀਆਂ ਦੂਰ ਹੋ ਸਕਣ, ਤੇ ਅਲੱਗ-ਅਲੱਗ ਬੜੇ ਹੀ ਸ਼ਕਤੀਸ਼ਾਲੀ ਜਿਹੜੇ ਹੁੰਦੇ ਹਨ ਸਟਰੋਂਗ ਉਪਾਅ ਲੈ ਕੇ ਆਉਂਦੇ ਹਾਂ ਤਾਂ ਕਿ ਤੁਸੀਂ ਆਪਣੀਆਂ ਪਰੇਸ਼ਾਨੀਆਂ ਤੋਂ ਮੁਕਤ ਹੋ ਕੇ ਇੱਕ ਖੁਸ਼ਹਾਲ ਜੀਵਨ ਬਿਤਾ ਸਕੋ। ਅੱਜ ਦਾ ਜਿਹੜਾ ਉਪਾਅ ਹੈ, ਬੜਾ ਹੀ ਸਾਤਵਿਕ ਉਪਾਅ ਹੈ, ਬੜਾ ਹੀ ਸ਼ਕਤੀਸ਼ਾਲੀ ਉਪਾਅ ਹੈ। ਸਿਰਫ ਔਰ ਸਿਰਫ ਤੁਸੀਂ ਜਿਹੜੀ ਹੈ ਰਵੀਵਾਰ, ਸੰਡੇ, ਐਤਵਾਰ, ਠੀਕ ਹੈ, ਤਿੰਨ ਐਤਵਾਰ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ। ਜਿਹੜਾ ਮੈਂ ਉਪਾਅ ਤੁਹਾਨੂੰ ਸ਼ੱਕਰ ਦੀ ਰੋਟੀ, ਚੀਨੀ ਦੀ ਰੋਟੀ 'ਚ ਕਈ ਲੋਕ ਚੀਨੀ ਬੋਲਦੇ ਹਨ, ਕਈ ਲੋਕ ਸ਼ੱਕਰ ਬੋਲਦੇ ਹਨ, ਉਹ ਤੁਸੀਂ ਬਣਾਣੀ ਹੈ। ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਤੁਸੀਂ ਇਹ ਕਰਨਾ ਹੈ ਤੇ ਤੁਹਾਡੇ ਘਰ ਵਿੱਚੋਂ ਹਰ ਪਰੇਸ਼ਾਨੀ, ਜੋ ਵੀ ਪਰੇਸ਼ਾਨੀ ਹੈ, ਉਹ ਦੂਰ ਹੋਏਗੀ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਤੇ ਉਸ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਮੇਰੀ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਤੇ ਸ਼ੇਅਰ ਵੀ ਕਰਨਾ, ਤੇ ਕਮੈਂਟ ਵਿੱਚ ਆਪਣਾ ਫੀਡਬੈਕ, ਮੇਰੇ ਵਿਚਾਰ ਤੁਹਾਨੂੰ ਕਿਵੇਂ ਲੱਗਦੇ ਹਨ ਜ਼ਰੂਰ ਦੱਸਣਾ ਜੀ। ਉਹ ਪੜ੍ਹ ਕੇ ਸਾਨੂੰ ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ ਤੇ ਬੜਾ ਮੋਟੀਵੇਸ਼ਨ ਮਿਲਦਾ ਹੈ। ਤੇ ਚਲੋ ਹੁਣ ਕਰਦੇ ਹਾਂ ਵੀਡੀਓ ਦੇ ਟੌਪਿਕ ਬਾਰੇ ਗੱਲ।
ਦੇਖੋ ਜੀ, ਚੀਨੀ ਤੇ ਸ਼ੱਕਰ ਤੁਹਾਡੀ ਰਸੋਈ ਵਿੱਚ ਤਾਂ ਮਿਠਾਸ ਲਿਆਂਦੀ ਹੀ ਲਿਆਂਦੀ ਹੈ, ਪਰ ਇਹਦੇ ਨਾਲ ਨਾਲ ਉਹ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੀ ਲਾਈਫ ਵਿੱਚ ਵੀ ਮਿਠਾਸ ਲਿਆ ਸਕਦੀ ਹੈ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੀ ਹੈ। ਇਹ ਜਿਹੜਾ ਮੈਂ ਉਪਾਅ ਲੈ ਕੇ ਆਈ ਹਾਂ, ਇਹ ਤੁਸੀਂ ਐਤਵਾਰ ਨੂੰ ਕਰਨਾ ਹੈ ਤੇ ਇਹ ਬੜਾ ਹੀ ਸ਼ਕਤੀਸ਼ਾਲੀ ਉਪਾਅ ਹੈ। ਇਹਦਾ ਕਰਨ ਨਾਲ ਤਿੰਨ ਐਤਵਾਰ ਹੀ ਤੁਸੀਂ ਇਹ ਕਰੋਗੇ ਨਾ, ਤੁਹਾਨੂੰ ਰਿਜ਼ਲਟ ਮਿਲੇਗਾ ਔਰ ਤੁਸੀਂ ਜ਼ਰੂਰ ਮੈਨੂੰ ਕਮੈਂਟ ਵਿੱਚ ਦੱਸੋਗੇ ਕਿ ਤੁਹਾਡੇ ਦੱਸੇ ਹੋਏ ਉਪਾਅ ਨਾਲ ਸਾਡੀਆਂ ਇਹ ਪਰੇਸ਼ਾਨੀਆਂ ਦੂਰ ਹੋ ਗਈਆਂ ਹਨ। ਹੁਣ ਤੁਸੀਂ ਇਹ ਉਪਾਅ ਕਰਨਾ ਕਿਵੇਂ ਹੈ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ, ਐਤਵਾਰ ਨੂੰ ਤੁਸੀਂ ਸਵੇਰੇ ਆਟਾ ਗੁੰਨ ਲਓ। ਪਹਿਲੇ ਆਟੇ ਵਿੱਚ ਥੋੜੀ ਜਿਹੀ ਸ਼ੱਕਰ ਮਿਲਾ ਦਿਓ, ਚੀਨੀ ਮਿਲਾ ਦਿਓ। ਚੀਨੀ ਵਾਲਾ ਆਟਾ ਗੁੰਨਣ ਤੋਂ ਬਾਅਦ ਉਹਦੀਆਂ ਤਿੰਨ ਚਾਰ ਰੋਟੀਆਂ ਬਣਾ ਲਓ, ਠੀਕ ਹੈ। ਉਹ ਚੀਨੀ ਵਾਲੀ ਰੋਟੀਆਂ ਜਿਹੜੀਆਂ ਹੋਣਗੀਆਂ, ਉਸ ਨੂੰ ਥੋੜੇ ਜਿਹੇ ਦੇਸੀ ਘਿਓ ਨਾਲ ਉਹਦੀ ਚੂਰੀ ਟਾਈਪ ਬਣਾ ਲਓ ਜਾਂ ਛੋਟੇ ਛੋਟੇ ਟੁਕੜੇ ਕਰ ਲਓ ਜਾਂ ਚੂਰੀ ਬਣਾ ਲਓ। ਤੇ ਉਹ ਚੂਰੀ ਬਣਾਉਣ ਤੋਂ ਬਾਅਦ ਤੁਸੀਂ ਇਹ ਜੋ ਬਣ ਗਈ ਹੈ, ਚੀਨੀ ਦੀ ਰੋਟੀ ਦੀ ਚੂਰੀ ਬਣ ਗਈ ਹੈ, ਉਸ ਨੂੰ ਕੌਵਾਂ ਨੂੰ ਖਿਲਾਣਾ ਹੈ। ਜੇ ਤਾਂ ਤੁਹਾਡੀ ਛੱਤ ਦੇ ਉੱਪਰ ਕੌਵੇ ਆਉਂਦੇ ਹਨ ਤਾਂ ਉਸੇ ਤੁਸੀਂ ਇਹ ਚੂਰੀ ਰੋਟੀ ਦੀ ਉੱਥੇ ਪਾ ਦਿਓ, ਜਾਂ ਫਿਰ ਤੁਹਾਨੂੰ ਦਿਖਦਾ ਹੈ ਕਿ ਨਹੀਂ, ਇੱਥੇ ਤਾਂ ਕੌਵੇ ਤਾਂ ਨਹੀਂ ਆਉਂਦੇ ਹੈ, ਤਾਂ ਜਿੱਥੇ ਵੀ ਤੁਹਾਨੂੰ ਦਿਖਣ, ਕਿਧਰੇ ਵੀ ਤੁਹਾਡੇ ਘਰ ਦੇ ਆਸ-ਪਾਸ ਕੋਈ ਪਾਰਕ ਹੋਏਗਾ, ਗਾਰਡਨ ਹੋਏਗਾ, ਉੱਥੇ ਕੌਵੇ ਆਉਂਦੇ ਹੋਣਗੇ, ਤਾਂ ਤੁਸੀਂ ਇਹ ਰੋਟੀ ਜਿਹੜੀ ਹੈ ਨਾ ਕੌਵਿਆਂ ਨੂੰ ਖਿਲਾ ਦੇਣੀ ਹੈ। ਇਹ ਇੰਨਾ ਸ਼ਕਤੀਸ਼ਾਲੀ ਸਾਤਵਿਕ ਉਪਾਅ ਹੈ ਨਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਗਾਰੰਟੀ ਨਾਲ ਕਹਿ ਰਹੀ ਹਾਂ ਕਿ ਤੁਹਾਡੀਆਂ ਹਰ ਜੋ ਵੀ ਪਰੇਸ਼ਾਨੀਆਂ ਹਨ ਦੂਰ ਹੋਣਗੀਆਂ ਹੀ ਹੋਣਗੀਆਂ। ਜਿਸ ਤਰ੍ਹਾਂ ਜਿਸ ਤਰ੍ਹਾਂ ਕੌਵੇ ਰੋਟੀ ਖਾਣਗੇ, ਇਹ ਤੁਹਾਨੂੰ ਨਾ ਸਿਰਫ ਤਿੰਨ ਐਤਵਾਰ ਹੀ ਕਰਨਾ ਹੈ। ਤਿੰਨ ਐਤਵਾਰ ਵਿੱਚ ਹੀ ਤੁਹਾਨੂੰ ਇੰਨਾ ਰਿਜ਼ਲਟ ਮਿਲੇਗਾ, ਆਪਣੇ ਘਰ ਵਿੱਚ ਪੈਸਿਆਂ ਦੀ ਪਰੇਸ਼ਾਨੀ ਦੂਰ ਹੋ ਜਾਏਗੀ। ਜੇਕਰ ਕੋਈ ਵਪਾਰ, ਬਿਜ਼ਨਸ, ਦੁਕਾਨ ਦੀ ਗ੍ਰਾਹਕੀ, ਉਹ ਸਭ ਦੂਰ ਹੋਏਗੀ, ਕਲਾ ਕਲੇਸ਼ ਘਰ ਦਾ, ਮਤਲਬ ਹਰ ਕੋਈ ਵੀ ਪਰੇਸ਼ਾਨੀ ਹੈ ਨਾ, ਇਹਦਾ ਇਹ ਇਲਾਜ ਹੈ, ਬੜਾ ਹੀ ਅਚੂਕ ਉਪਾਅ ਹੈ। ਇੰਨਾ ਇਹ ਉਪਾਅ ਮਤਲਬ ਸ਼ਕਤੀਸ਼ਾਲੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇਹ ਕਰਨ ਨਾਲ ਤੁਸੀਂ ਤਿੰਨ ਐਤਵਾਰ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਇਸ ਦੇ ਨਾਲ ਨਾਲ ਹੀ ਜਿਨ੍ਹਾਂ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਰਿਸ਼ਤਾ ਨਹੀਂ ਆ ਰਿਹਾ ਹੈ, ਉਹ ਵੀ ਉਹ ਵੀ ਪਰੇਸ਼ਾਨੀ ਇਸ ਉਪਾਅ ਦੇ ਨਾਲ ਦੂਰ ਹੋਏਗੀ। ਤੁਸੀਂ ਦੇਖਣਾ ਜਿਹੜੇ ਵੀ ਰਿਸ਼ਤੇ ਹਨ ਉਹ ਚੱਲ ਚੱਲ ਕੇ ਤੁਹਾਡੇ ਕੋਲ ਆਉਣਗੇ। ਜਿਹੜੇ ਤੁਹਾਡੇ ਰਿਸ਼ਤਾ ਨਹੀਂ ਹੋ ਰਿਹਾ ਜਿਨ੍ਹਾਂ ਬੱਚਿਆਂ ਦਾ, ਜਿਨ੍ਹਾਂ ਦੇ ਮੰਮੀ ਪਾਪਾ, ਜਿਨ੍ਹਾਂ ਦੇ ਮਾਪਿਓ ਦੁਖੀ ਹਨ ਕਿ ਸਾਡੇ ਬੱਚਿਆਂ ਦਾ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਜਾਂ ਰਿਸ਼ਤਾ ਨਹੀਂ ਕੋਈ ਆ ਰਿਹਾ, ਤੇ ਚੱਲ ਚੱਲ ਕੇ ਤੁਹਾਡੇ ਕੋਲ ਖੁਦ ਬਖੁਦ ਰਿਸ਼ਤੇ ਆਉਣਗੇ। ਇਹਦੀ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ। ਇਹ ਉਪਾਅ ਸ਼ਰਧਾ ਨਾਲ, ਵਿਸ਼ਵਾਸ ਨਾਲ, ਇਮਾਨਦਾਰੀ ਨਾਲ ਕਰਨਾ, ਵਿਸ਼ਵਾਸ ਰੱਖ ਕੇ ਕਰਨਾ ਕਿ ਇਹ ਜੋ ਮੈਂ ਕਰ ਰਹੀ ਹਾਂ ਤਾਂ ਇਹ ਮੇਰਾ ਕਸ਼ਟ ਦੂਰ ਕਰੇਗਾ ਹੀ ਕਰੇਗਾ ਉਪਾਅ, ਤੇ ਉਸ ਦਾ ਫਲ ਮਿਲਦਾ ਹੀ ਮਿਲਦਾ ਹੈ। ਇਹ ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਹਾਂ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹਾਂਗੀ, ਜੋ ਕਿ ਇਹ ਤਾਂ ਤੁਸੀਂ ਉਪਾਅ ਕਰੋ ਹੀ, ਆਪਣੀਆਂ ਹਰ ਪਰੇਸ਼ਾਨੀਆਂ ਨੂੰ ਦੂਰ ਕਰਨ ਦਾ ਉਪਾਅ ਹੈ। ਇਸ ਦੇ ਨਾਲ ਮੈਂ ਇਹ ਜਿਹੜੀ ਸ਼ੱਕਰ ਹੁੰਦੀ ਹੈ ਨਾ, ਇਹਦਾ ਬਹੁਤ ਇਹਦੇ ਵਿੱਚ ਪੋਜ਼ਿਟਿਵ ਐਨਰਜੀ ਹੁੰਦੀ ਹੈ। ਇਸ ਨੂੰ ਕੀ ਕਰੋ ਕਿ ਜਿਨ੍ਹਾਂ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਉਹਨਾਂ ਵਾਸਤੇ ਮੈਂ ਇਹ ਦੱਸ ਰਹੀ ਹਾਂ। ਇਹ ਤਾਂ ਕੌਵੇ ਵਾਲਾ ਜਿਹੜਾ ਉਪਾਅ ਹੈ ਉਹ ਉਹਨਾਂ ਦੇ ਮਾਤਾ ਪਿਤਾ ਕਰ ਸਕਦੇ ਹਨ, ਤੇ ਜਿਹੜਾ ਇਹ ਮੈਂ ਹੁਣ ਉਪਾਅ ਦੱਸ ਰਹੀ ਹਾਂ, ਉਹ ਬੱਚੇ ਜਿਨ੍ਹਾਂ ਦਾ ਵਿਆਹ ਵਿੱਚ ਦੇਰੀ ਹੋ ਰਹੀ ਹੈ ਉਹ ਉਹੀ ਕਰ ਸਕਦੇ ਹਨ। ਜਿਹੜਾ ਇਹ ਵਾਲਾ ਮੈਂ ਦੱਸ ਰਹੀ ਹਾਂ, ਕੀ ਕਰਨਾ ਹੈ, ਘਰ ਵਿੱਚ ਤੁਹਾਡੇ ਤਾਂਬੇ ਦਾ ਬਰਤਨ ਹੋਏਗਾ ਜਾਂ ਤਾਂਬੇ ਦਾ ਗਿਲਾਸ ਹੋਏਗਾ, ਉਹ ਬੜਾ ਹੀ ਮਤਲਬ ਐਨਰਜੀ ਮੈਟਲ ਹੁੰਦਾ ਹੈ, ਠੀਕ ਹੈ। ਉਸ ਨੂੰ ਰਾਤ ਨੂੰ ਆਪਣੇ ਸਰਾਣੇ ਦੇ ਕੋਲ ਰੱਖ ਲਓ। ਉਹਦੇ ਵਿੱਚ ਗਲਾਸ ਨੂੰ ਪਾਣੀ ਨਾਲ ਭਰ ਕੇ ਇੱਕ ਚਮਚ ਸ਼ੱਕਰ ਮਿਲਾ ਕੇ, ਘੋਲ ਕੇ, ਢੱਕ ਕੇ ਉਸ ਗਲਾਸ ਨੂੰ ਆਪਣੇ ਸਰਾਣੇ ਦੇ ਕੋਲ ਰੱਖ ਕੇ ਸੋ ਜਾਓ ਤੇ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਨਾਮ ਲੈ ਕੇ ਉਸ ਪਾਣੀ ਨੂੰ, ਮਿੱਠੇ ਪਾਣੀ ਨੂੰ ਤੁਸੀਂ ਪੀ ਜਾਣਾ ਹੈ, ਠੀਕ ਹੈ। ਇਹ ਵਾਲਾ ਤੁਸੀਂ ਜਿਹੜੇ ਬੱਚੇ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਇਹ ਉਪਾਅ ਕਰਕੇ ਦੇਖਣਾ। ਤੁਸੀਂ ਦੇਖੋਗੇ ਕਿ ਦੋ ਤਿੰਨ ਦਿਨਾਂ ਵਿੱਚ ਤੁਹਾਨੂੰ ਮਤਲਬ ਚੇਂਜਸ ਨਜ਼ਰ ਆਉਣ ਲੱਗ ਜਾਣਗੇ। ਜਿਹੜੇ ਬੱਚੇ ਪਰੇਸ਼ਾਨ ਨੇ ਨਾ, ਜਿਨ੍ਹਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਦੇਖ ਕੇ ਪਰੇਸ਼ਾਨ ਨੇ ਕਿ ਸਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਬੱਚਿਆਂ ਵਿੱਚ ਕੌਨਫੀਡੈਂਸ ਲੈਵਲ ਆਏਗਾ, ਪਲੱਸ ਬੱਚਿਆਂ ਦੇ ਰਿਸ਼ਤੇ ਤੁਹਾਨੂੰ ਫੋਨ ਆਣੇ ਸ਼ੁਰੂ ਹੋ ਜਾਣਗੇ ਬੱਚਿਆਂ ਦੇ ਰਿਸ਼ਤੇ ਬਾਰੇ। ਇਹ ਕਰਕੇ ਦੇਖਣਾ, ਬਹੁਤ ਹੀ ਸਟੀਕ ਉਪਾਅ ਹੈ। ਬਸ ਤੁਸੀਂ ਇੰਨਾ ਸਮਝ ਲਓ ਕਿ ਅੱਜ ਤੋਂ ਤੁਹਾਡੀ ਪਰੇਸ਼ਾਨੀਆਂ ਦਾ ਅੰਤ ਹੋ ਜਾਏਗਾ, ਜਿੰਨੀਆਂ ਵੀ ਪਰੇਸ਼ਾਨੀਆਂ ਹਨ। ਇਹ ਜਿਹੜੀ ਚੀਨੀ ਸ਼ੱਕਰ ਦੀ ਜਿਹੜੀ ਮਿਠਾਸ ਹੈ, ਤੁਹਾਡੇ ਘਰ ਵਿੱਚ ਇਸ ਤਰ੍ਹਾਂ ਘੁਲ ਜਾਏਗੀ ਕਿ ਮਤਲਬ ਸਾਰੇ ਪਾਸੇ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਤੁਹਾਡੇ ਘਰ ਵਿੱਚ ਆਣਗੀਆਂ। ਸੋ ਐਸੀ ਮੇਰੀ ਅੱਜ ਦੀ ਵੀਡੀਓ। ਜੇ ਮੇਰੀ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਹੋਰ ਕਿਸੇ ਪਰੇਸ਼ਾਨੀ ਦਾ ਇੱਕ ਨਵਾਂ ਉਪਾਅ ਲੈ ਕੇ।